ਲੁਧਿਆਣਾ ਦੇ ਆਤਮ ਨਗਰ ਵਿੱਚ ਉਸ ਸਮੇਂ ਇੱਕ ਵੱਡੀ ਮਿਸਾਲ ਦੇਖਣ ਨੂੰ ਮਿਲੀ, ਜਦੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਇੱਕ ਵੀਡੀਓ ਰਾਹੀਂ ਗਰੀਬ ਪਰਿਵਾਰ ਦਾ ਟੁੱਟਿਆ ਹੋਇਆ ਘਰ ਵੇਖਿਆ ਅਤੇ ਸਿਰਫ 10 ਮਿੰਟਾਂ ਦੇ ਅੰਦਰ ਹੀ ਉਹ ਆਪਣੀ ਟੀਮ ਸਮੇਤ ਮੌਕੇ ਤੇ ਪਹੁੰਚ ਗਏ। ਵੀਡੀਓ ਵਿੱਚ ਇੱਕ ਬਜ਼ੁਰਗ ਔਰਤ ਅਤੇ ਉਸਦੀ ਤਲਾਕਸ਼ੁਦਾ ਧੀ ਅਤੇ ਤਲਾਕਸ਼ੁਦਾ ਧੀ ਦੀ ਵੀ ਧੀ ਸੀ, ਜੋ ਕਿ ਵੀਡੀਓ ਵਿੱਚ ਰੋ ਰਹੇ ਸਨ, ਕਿਉਂਕਿ ਪਰਿਵਾਰ ਦੇ ਰਹਿਣ ਲਈ ਛੱਤ ਹੀ ਨਹੀਂ ਸੀ ਬਚੀ। ਘਰ ਵਿੱਚ ਕੋਈ ਕਮਾਉਣ ਵਾਲਾ ਵੀ ਨਹੀਂ ਸੀ। ਪਰਿਵਾਰ ਦੇ ਹਾਲਾਤ ਦੇਖ ਕੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਤੁਰੰਤ ਘਰ ਬਣਵਾਉਣ ਦੇ ਕੰਮ ਦੀ ਸ਼ੁਰੂਆਤ ਕਰਵਾ ਦਿੱਤੀ। ਵਿਧਾਇਕ ਨੇ ਨਾ ਸਿਰਫ ਘਰ ਬਣਵਾਉਣ ਦਾ ਕੰਮ ਸ਼ੁਰੂ ਕਰਵਾਇਆ, ਸਗੋਂ ਪਰਿਵਾਰ ਨੂੰ ਰਾਸ਼ਨ ਵੀ ਮੁਹੱਈਆ ਕਰਵਾਇਆ। ਇਸ ਨਾਲ ਪਰਿਵਾਰ ਨੂੰ ਵੱਡਾ ਸਹਾਰਾ ਮਿਲਿਆ। ਆਤਮ ਨਗਰ ਵਿੱਚ ਗਰੀਬ ਪਰਿਵਾਰ ਦੀ ਮਦਦ ਕਰਦੇ ਹੋਏ ਕੁਲਵੰਤ ਸਿੰਘ ਨੇ ਸਾਬਤ ਕੀਤਾ ਕਿ ਲੋਕ ਸੇਵਾ ਸਿਰਫ ਬੋਲਾਂ ਨਾਲ ਨਹੀਂ, ਸਗੋਂ ਤੁਰੰਤ ਕਾਰਵਾਈ ਨਾਲ ਹੁੰਦੀ ਹੈ।
ਤੇ ਇੱਕ ਪ੍ਰੈਸ ਵਾਲੇ ਵੀਰ ਨੇ ਮੇਰੇ ਹਲਕੇ ਦੀ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਮਾਤਾ ਕਲਾਵਤੀ ਦਾ ਘਰ ਸੀ ਜਿਹੜਾ ਉਹ ਡਿੱਗਿਆ ਦਿਖਾਇਆ ਗਿਆ ਸੀ। ਤੇ ਉਹ ਮਾਤਾ ਤੇ ਉਹਦੀ ਜਿਹੜੀ ਇੱਕ ਤਲਾਕਸ਼ੁਦਾ ਬੇਟੀ ਹੈ, ਗਾਂਹ ਉਹਦੀ ਇੱਕ ਬੇਟੀ ਹੈ, ਉਹ ਰੋ ਰਹੀਆਂ ਸੀ ਕਿਉਂਕਿ ਘਰ ਵਿੱਚ ਕਮਾਉਣ ਵਾਲਾ ਵੀ ਕੋਈ ਬੰਦਾ ਨਹੀਂ। ਤੇ ਹਾਲਾਤ ਮਕਾਨ ਦੇ ਇਹ ਸੀ ਵੀ ਦੇਖ ਕੇ ਵਾਕਈ ਹੀ ਰੋਣਾ ਆਉਂਦਾ ਸੀ। ਤੇ ਮੈਂ ਆਪਣੇ ਇੱਥੋਂ ਦੇ ਇੰਚਾਰਜ, ਸਾਡੇ ਬਲਾਕ ਪ੍ਰਧਾਨ ਜਗਦੀਪ ਰਿੰਕੂ ਜੀ ਨੂੰ ਕਿਹਾ ਕਿ ਤੁਸੀਂ ਆਪਣੀ ਟੀਮ ਲੈ ਕੇ ਪਹੁੰਚੋ। ਮੈਂ ਆਪਣੀ ਤਨਖਾਹ ਦੇ ਵਿੱਚੋਂ ਸਾਰਾ ਸਮਾਨ 2000 ਰੁਪਇਆ ਦਾ ਇਹਨਾਂ ਨੂੰ ਰਾਸ਼ਨ ਵੀ ਮੰਗਾ ਕੇ ਦਿੱਤਾ। ਜੋ ਵੀ ਚਾਦਰ ਪੈਣੀ ਆ, ਸਾਰਾ ਕੁਝ ਉਹ ਖਰਚਾ ਮਹਾਰਾਜ ਆਤਮ ਨਗਰ ਦੀ ਸੰਗਤ ਦੇ ਦਿੱਤੇ ਆਸ਼ੀਰਵਾਦ ਨਾਲ ਆਪਣੀ ਤਨਖਾਹ ਚੋਂ ਮੰਗਾ ਰਿਹਾ। ਤੇ ਜੋ ਗਾਡਰ ਬਾਲੇ ਦੇ ਫਾਰਮ ਭਰ ਕੇ ਇਹਨਾਂ ਨੂੰ ਸਰਕਾਰੀ ਸਹਾਇਤਾ ਮਿਲਣੀ ਹੈ, ਉਹ ਵੀ ਦਿਵਾਉਣ ਦੇ ਲਈ ਮੈਂ ਵਚਨਬੱਧ ਹਾਂ। ਤੇ ਆਹ ਦੇਖੋ, ਹੁਣ ਮੈਂ ਕਹੂੰਗਾ ਕੈਮਰਾਮੈਨ ਨੂੰ, ਦੇਖੋ ਵੀ ਹੁਣ ਉਹੀ ਮਕਾਨ ਆ, ਦੇਖੋ ਉੱਪਰੋਂ ਜਦੋਂ ਸਫਾਈ ਹੋ ਗਈ ਹੈ, ਹੁਣ ਇਹਦੀ ਹਾਲਾਤ ਠੀਕ ਲੱਗਣ ਲੱਗ ਗਏ। ਬਜ਼ੁਰਗ ਕਰਕੇ ਪਤਾ ਨਹੀਂ ਸੀ ਲੱਗਦਾ, ਅਨਨੈਸੈਸਰੀ ਭਾਰ ਉਹਦੇ ਉੱਤੇ ਸਿੱਟਿਆ ਗਿਆ ਸੀ, ਜਿਹਦੇ ਨਾਲ ਜਿਹੜੀ ਛੱਤ ਪਹਿਲਾਂ ਹੀ ਕਮਜ਼ੋਰ ਸੀ, ਕਿਉਂਕਿ ਗਾਡਰ ਬਾਲਾ ਜੇ ਇਹਦੇ ਉੱਪਰ ਸਫਾਈ ਨਾ ਹੋਵੇ, ਪੱਕਾ ਫਰਸ਼ ਨਾ ਹੋਵੇ, ਤਾਂ ਮੈਂ ਸਮਝਦਾ ਵੀ ਉਹ ਜਲਦੀ ਡਿੱਗ ਪੈਂਦਾ। ਇਹ ਕੋਈ ਨਹੀਂ, ਜਿਹੜੀਆਂ ਬਾਲੇ ਡਿੱਗੇ ਨੇ ਉਹਨਾਂ ਦੇ ਉੱਪਰ ਪ੍ਰੋਫਾਈਲ ਸ਼ੀਟ ਅਸੀਂ ਹੁਣੇ ਪਾ ਦੇਣੀ ਹੈ। ਇਹਨਾਂ ਦੀ ਜਿਹੜੀ ਹੈ ਸਭ ਤੋਂ ਪਹਿਲਾਂ ਸਾਡਾ ਕੰਮ ਸੀ ਇਹਨਾਂ ਦੀ ਜ਼ਿੰਦਗੀ ਬਚਾਉਣ ਦਾ, ਇਹਨਾਂ ਨੂੰ ਰਾਸ਼ਨ ਪਾਣੀ ਮੁਹੱਈਆ ਕਰਾਉਣ ਦਾ। ਉਹ ਬਾਬਾ ਦੀਪ ਸਿੰਘ ਦੀ ਕਿਰਪਾ ਸਦਕਾ ਅਸੀਂ ਹੁਣ ਕਰਵਾ ਦਿੱਤਾ। ਹੋਰ ਵੀ ਕਿਸੇ ਨੂੰ ਜੇ ਕੋਈ ਇਸ ਤਰ੍ਹਾਂ ਦੀ ਤਕਲੀਫ, ਪਰਮਾਤਮਾ ਕਰੇ ਨਾ ਆਵੇ, ਅਗਰ ਮੇਰੇ ਹਲਕੇ ਆਤਮਨਗਰ 'ਚ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਹੈ ਤਾਂ ਇਸ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਮੇਰੇ ਨਾਲ ਸੰਪਰਕ ਕਰੋ। ਮੇਰਾ ਨੰਬਰ 9781800002 ਹੈ। ਸਾਡੀ ਸਾਰੀ ਟੀਮ ਆਤਮਨਗਰ ਦੀ, ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।